ਆ ਦੇਖੀ, ਆਹ ਪੁਰਾਣੇ ਬਣੇ ਨੇ ਪੁਲ ਅੰਗਰੇਜ਼ ਵਾਲੇ ਸੰਦੀਪ, ਜਿਹੜੇ ਆਹ ਪੁਲ ਬਣੇ ਅੰਗਰੇਜ਼ ਕਰਕੇ ਪੁਲ ਦੇਖ ਲੈ ਇਹ।
ਦੇਖੋ ਭਾਖੜਾ
ਹੁਣ ਨਹੀਂ ਬਣਦਾ ਇਹ ਪੁਲ ਕਿਸੇ ਤੋਂ।
ਕਿੰਨਾ ਸੋਹਣਾ, ਕਿੰਨਾ ਸੋਹਣਾ ਹਨਾ ਬਣਿਆ ਹੋਇਆ ਭਾਖੜਾ।
ਉਹੀ ਕਹਿਣਾ ਮਜ਼ਬੂਤ ਆ।
ਆ ਝਾਲ ਜੀ ਹੋਣੀ ਹਨਾ।
ਚਾਲ ਆ ਇਹ।
ਠੀਕ ਆ, ਵਾਟਰ।
ਇਹ ਆ ਗਈ ਨਹਿਰ ਆ ਗਈ ਇਹ ਘਰਾਟਾਂ ਵਾਲੀ। ਮੁੜਦੇ ਆਪਾਂ ਉਹ ਦਿਖਾ ਕੇ ਜਾਵਾਂਗੇ, ਪਿੱਛੇ ਰਹਿ ਗਿਆ ਉਹ।
ਕਿਆ?
ਚੱਕੀਆਂ ਚੱਲੀਆਂ ਪਾਣੀ ਨਾਲ ਉਰੇ।
ਅੱਛਾ ਜੀ,
ਆਪਾਂ ਹਾਲੇ ਕਹਿ ਨਹੀਂ ਕਰਦਾ ਬੁੜੀ ਘਾਟੀ ਫਿਰਦੀ ਹੈ, ਬੈਠਾ ਫਿਰਦੀ ਹੈ ਬੁੜੀ।
ਪਤਾ ਨਹੀਂ ਹਾਂ ਤਾਂ।
ਕਿਹਨੇ ਤਾਂ ਕਹਾਵਤ ਹੈ ਵੀ ਘਰੇ ਖਾਣ ਖਾਣੇ ਵਾਲਾ ਨਾ ਬੁੜੀ ਘਾਟੀ ਫਿਰਦੀ ਆ।
ਹਾਂ,
ਉਹ ਚੱਕੀਆਂ ਨੇ ਉਰੇ, ਚੱਕੀ ਚੱਲਦੇ ਆਟਾ ਉਹਦੇ ਨਾਲ, ਪਾਣੀ ਨਾਲ, ਆਟੇ ਵਾਲੀਆਂ।
ਅੱਛਾ ਠੀਕ ਆ ਵੀ ਤਾਂ। ਅੱਛਾ ਅੱਛਾ, ਤਾਂ ਉਹ ਕਹਾਵਤ ਬਣੀ ਆ ਹੈ।
ਕਹਿ ਨਹੀਂ ਕਰਦਾ ਅਗਲਾ
ਹਾਂ, ਕਹਾਵਤ ਹੀ ਹੈਗੀ ਆ ਘਰਾਟਾਂ ਵਾਲੀ।
ਘਰਾਟ। ਉਹ ਚੱਕੀ ਹੁੰਦੇ ਨੇ, ਘਰਾਟ ਹੁੰਦੇ ਨੇ ਉਹ ਵੀ ਚੱਕੀਆਂ ਹੁੰਦੀਆਂ ਨੇ ਪਾਣੀ ਵਾਲੀਆਂ ਉਹ।
ਠੀਕ ਆ, ਸਤਿ ਸ਼੍ਰੀ ਅਕਾਲ ਜੀ। ਚੱਲ ਭਰਾਵਾ ਚੱਲ ਚੱਲ। ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਚੱਲੇ ਹਾਂ ਜੀ ਸੰਗਰੂਰ, ਫੇਰ ਸਾਡੀ ਸ਼ਾਪਿੰਗ ਤੇ ਕੁਝ ਬਿਮਾਰੀਆਂ ਹਨਾ। ਵਿੱਕੀ ਨੇ ਅੱਜ ਆਪਣੀ ਅਲਟਰਾਸਾਊਂਡ ਕਰਵਾਉਣੀ ਸੀ ਤੇ ਮੈਂ ਆਖਿਆ ਚੱਲ ਵੀ ਮੈਨੂੰ ਵੀ ਨਾਲ ਹੀ ਲੈ ਚੱਲ,
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਵੀ ਮੈਂ ਵੀ ਆਪਦੇ ਇੱਕ ਦੋ ਕੰਮ ਕੱਢ ਆਉਂਗੀ ਹਨਾ, ਕਿਉਂਕਿ ਫਿਰ ਡੇਲੀ ਡੇਲੀ ਜਾਇਆ ਨਹੀਂ ਜਾਂਦਾ ਹੈਗਾ। ਪਹਿਲਾਂ ਇਹਨਾਂ ਦੀ ਸਲਾਹ ਸੀ ਵੀ ਬੱਸ ਤੇ ਜਾਊਂਗਾ ਮੈਂ, ਫਿਰ ਮੈਂ ਇਹਨੂੰ ਆਖਿਆ ਮੈਨੂੰ ਵੀ ਕੰਮ ਨੇ, ਇੱਕ ਤਾਂ ਕੱਪੜਿਆਂ ਦੇ ਜਿਹੜੇ ਲਾਈਨਿੰਗਾਂ ਵਗੈਰਾ ਨੇ ਉਹ ਡਾਈ ਕਰਵਾਉਣੀਆਂ ਤੀਆਂ। ਕੱਲ੍ਹ ਹਰਪ੍ਰੀਤ ਦਿੜਬੇ ਜਾ ਕੇ ਆਈ, ਉੱਥੇ ਹੋਈਆਂ ਨਹੀਂ ਹੈਗੀਆਂ, ਉਹ ਕਹਿੰਦੇ ਵੀ ਹੁੰਦੀਆਂ ਨਹੀਂ ਹੈਗੀਆਂ। ਫਿਰ ਆਖਿਆ ਵੀ ਚਲੋ ਸੰਗਰੂਰ ਤੋਂ ਕਰਵਾ ਲੈਂਦੇ ਹਾਂ ਹਨਾ, ਉਹ ਕਰਵਾਉਣੇ ਨੇ ਤੇ ਇੱਕ ਦੋ ਹੋਰ ਕੰਮ ਨੇ ਛੋਟੇ ਮੋਟੇ ਜੇ, ਵੀ ਚੱਲ ਨਾਲੇ ਉਹ ਕਰ ਜਾਂਗੇ, ਨਾਲੇ ਚਲੋ ਇਹਨਾਂ ਦੀ ਅਲਟਰਾਸਾਊਂਡ ਹੋ ਜੂਗੀ ਹਨਾ। ਦਿਨ ਤਾਂ ਸਾਰਾ ਖਰਾਬ ਹੋਊਗੀ ਏ, ਫਿਰ ਦੂਸਰੇ ਦਿਨ ਇਹ ਹੋ ਜਾਂਦਾ ਕਿ ਅੱਜ ਇਹ ਜਾਂਦੇ, ਕੱਲ੍ਹ ਨੂੰ ਮੈਂ ਕਹਿ ਦਿੰਦੀ ਕਿ ਮੈਂ ਜਾਣਾ, ਫਿਰ ਦੋ ਦਿਨ ਰੁੱਧੇ ਜੇ ਜਾਂਦੇ ਨੇ ਹਨਾ, ਕੰਮ ਦੋ ਦਿਨਾਂ 'ਚ ਨਹੀਂ ਹੁੰਦਾ ਹੈਗਾ ਵੀ ਚੱਲ ਕੱਲ੍ਹ ਨੂੰ ਹੁਣ ਅਸੀਂ ਨੇ ਕੋਈ ਆਪਦਾ ਸ਼ੂਟ ਵਗੈਰਾ ਕਰਨਾ ਹੁੰਦਾ ਤਾਂ ਆਪਾਂ ਕੱਲ੍ਹ ਨੂੰ ਉਹ ਕਰ ਲਾਂਗੇ, ਅੱਜ ਦੇ ਦਿਨ 'ਚ ਸਾਰੇ ਕੰਮ ਹੋ ਜਾਣਗੇ ਆਪਣੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਸੰਗਰੂਰ, ਤੇ ਉੱਥੇ ਜਾ ਕੇ ਦੇਖਦੇ ਹਾਂ ਫਿਰ ਕੀ ਕੁਛ ਸ਼ਾਪਿੰਗ ਹੁੰਦੀ ਆ ਤੇ ਸੰਗਰੂਰ ਦਾ ਕਿਸ ਤਰ੍ਹਾਂ ਦਾ ਮਾਹੌਲ ਆ। ਵੈਸੇ ਸਾਨੂੰ ਸੰਗਰੂਰ ਬਾਰੇ ਇੰਨਾ ਜ਼ਿਆਦਾ ਭੇਤ ਜਿਹਾ ਹੈ ਨਹੀਂ, ਇਹਨਾਂ ਨੂੰ ਆ,
ਬਸ ਸਾਨੂੰ ਵੀ ਨਹੀਂ ਕਹੀ ਜਾਂਦਾ, ਖਾਸ ਨਹੀਂ ਹੈਗਾ ਇੰਨਾ, ਮਾੜਾ ਮੋਟੀ ਆਉਂਦੇ ਬਾਈ ਉੱਠੀ ਨਾਲ ਤਾਂ ਉਹ ਨਹੀਂ ਆਉਂਦੇ ਹੈਗੇ ਆਮ।
ਤੁਹਾਡਾ ਤਾਂ ਆਪਦਾ ਸ਼ਹਿਰ ਆ,
ਨਹੀਂ ਫੇਰ ਵੀ ਦੂਰ ਪੈਂਦਾ ਆਪਾਂ ਨੂੰ, ਪਾਤੜਾਂ, ਦੜਬਾ, ਲਹਿਰਾ, ਇਹ ਆਪਾਂ ਨੂੰ ਪਤਾ ਸਾਰਾ ਵੀ ਕਿੱਥੇ ਕੀ ਆ।
ਜਿਵੇਂ ਸਾਨੂੰ ਪਟਿਆਲੇ ਬਾਰੇ ਪਤਾ ਨੌਲੇਜ ਆ ਵੀ ਫਲਾਣੀ ਚੀਜ਼ ਚਲੋ ਇੱਧਰੋਂ ਜੇ ਉਹ ਹੋ ਜਾਂਦੀ ਆ।
ਫੇਰ ਨਹੀਂ ਪਟਿਆਲੇ ਆਪਾਂ ਕਦੇ ਕੱਪੜਾ ਨਹੀਂ ਲਿਆ ਮਾਰਕੀਟ ਨਹੀਂ ਕਦੇ ਪਟਿਆਲੇ ਆਪਾਂ ਕਦੇ, ਆਪਾਂ ਊਂ ਜਾਂਦੇ ਰਹਿੰਦੇ ਆ ਪਟਿਆਲੇ।
ਲਿਆਇਆ ਇੱਕ ਹਾਂ, ਇਹ ਤਾਂ ਹੈਗਾ। ਚੱਲ ਜੋ ਨਿਉਰੀ ਲਿਆਉਂਦੇ ਰਹਿੰਦੇ ਨੇ, ਉਹਨਾਂ
ਹਾਂ, ਉਹਨਾਂ ਨੂੰ ਪਤਾ ਮੁੰਡਿਆਂ ਦਾ। ਅਸੀਂ ਤਾਂ ਫਿਰ ਕਦੇ ਕੱਪੜਾ ਕੁਪੜਾ ਲੈਣ ਨਹੀਂ ਆਏ ਉਰੇ ਸੰਗਰੂਰ, ਮਾੜਾ ਮੋਟੀ ਆਉਂਦੇ ਆ। ਐ ਤਾਂ ਆਉਂਦੇ ਆ, ਮੱਘਰ ਤੋਂ ਪਤਾ, ਮੱਘਰ ਤਾਂ ਆਉਂਦਾ ਰਹਿੰਦਾ ਦੇਖਾ। ਮੈਂ ਤਾਂ ਆਹੀ ਦਵਾਈ ਬੂਟੀ ਲੈਣ ਆਉਣਾ, ਮਾੜੀ ਆਉਣਾ ਉਹਦੀ ਜੀ।
ਬਾਕੀ ਚਲੋ ਜਿਹੜਾ ਹੋਰ ਕੋਈ ਕੋਰਟ ਕਚਹਿਰੀ ਦਾ ਕੰਮ ਹੁੰਦਾ ਉਹ ਕਰ ਜਾਂਦੇ ਨੇ ਆ ਕੇ। ਤੇ ਬਾਕੀ
ਹਾਂ, ਜਾਂ ਕੋਈ ਲਾਇਸੈਂਸ ਬਣ ਗਿਆ ਜਿਵੇਂ, ਕੋਈ ਤਾਂ ਹੋਰ ਕੁਛ ਕਰਨਾ ਆਪਦੇ।
ਕਾਗਜ਼ ਪੱਤਰ ਆਪਦੇ।
ਕਿਉਂ ਜ਼ਿਲ੍ਹਾ ਪੈਂਦਾ ਆਪਣਾ ਸੰਗਰੂਰ ਆ, ਸਾਰੇ ਕੰਮ ਉਰੀ ਹੁੰਦੇ ਨੇ, ਬੈਂਕਾਂ ਬੁੰਕਾਂ ਦੇ ਕਰਨੇ ਕੋਈ।
ਹੋਰ।
ਉਹ ਤਾਂ ਕਰ ਜਾਂਦੇ ਭਾਈ ਆ ਕੇ, ਉਹਨਾਂ ਪਤਾ ਵੀ ਕਿੱਥੇ ਬੈਂਕਾਂ ਨੇ, ਕਿੱਥੇ ਕਚਹਿਰੀਆਂ ਨੇ, ਕਿੱਥੇ ਡੀਸੀ ਦਫ਼ਤਰ ਆ, ਕਿੱਥੇ ਕੋਈ ਹੋਰ ਦਫ਼ਤਰ ਆ, ਉਹ ਸਾਰਾ ਪਤਾ।
ਤੇ ਤੁਸੀਂ ਕਹੋਗੇ ਵਿੱਕੀ ਹਰ ਵੀਡੀਓ ਦੇ ਵਿੱਚ ਆਹੀ ਸ਼ਰਟ ਪਾ ਕੇ ਆਉਂਦਾ, ਕਿਉਂਕਿ ਇਹ ਇਹਦੇ ਫੇਵਰਟ ਆ ਜਿਹੜੀ ਚੀਜ਼
ਨਹੀਂ, ਮੈਂ ਇਹ ਕਰਦਾ ਜੀ, ਮੇਰੇ ਛੋਟੇ ਉਮਰ ਦੇ ਹੁੰਦੇ ਦੀ ਆਦਤ ਇਹੀ ਆ। ਕੱਪੜੇ ਜਿੰਨੇ ਮਰਜ਼ੀ ਹੋਣੇ, ਮੈਂ ਕੱਪੜਾ ਮੈਨੂੰ ਵਧੀਆ ਲੱਗੇ ਇੱਕ, ਮੈਂ ਉਹੀ ਪਾਉਣਾ ਹਮੇਸ਼ਾ ਫਿਰ।
ਉਹਨੂੰ ਪਾੜੇ ਬਗੈਰ ਇਹ ਕਰਦਾ
ਸਾਰੇ ਕੱਪੜੇ ਦੇਖ ਰਿਹਾ ਕਿ ਇਹ ਜੋ ਪੱਗ ਆ, ਜਿਹੜੀ ਪੱਗ ਮੈਨੂੰ ਵਧੀਆ ਲੱਗੇ ਉਹੀ ਪੱਗ ਬੰਨ੍ਹਦਾ ਫਿਰ ਮੈਂ।
ਜਦੋਂ ਤੱਕ ਉਹਦੇ ਵਿੱਚ ਮੋਗੇ ਨਹੀਂ ਨਿਕਲਦੇ ਉਦੋਂ ਤੱਕ ਇਹ ਛੱਡਦਾ ਨਹੀਂ ਹੈਗਾ, ਚਾਹੇ ਇਹਨੂੰ ਜਿੰਨਾ ਮਰਜ਼ੀ ਕਹਿ ਲਓ। ਸ਼ਰਟਾਂ ਹੋਰ ਵੀ ਬਹੁਤ ਨੇ, ਪਰ ਹਾਲੇ ਉਹ ਪਾਉਣੀਆਂ ਨਹੀਂ ਹੈਗੀਆਂ। ਜਿਹੜੀ ਹੁਣ ਇੱਕ ਅੱਖ ਥੱਲੇ ਆ ਰਹੀ ਹੈ ਬਸ ਉਹੀ ਪਾਉਣੀ।
ਦੇਖੋ ਜੀ, ਕੱਪੜੇ ਨਹੀਂ ਮਾਇਨੇ ਰੱਖਦੇ ਕੋਈ ਬੰਦੇ ਦੀ, ਜਿਵੇਂ ਕਿ ਦਿਲ, ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ, ਬੰਦਾ ਮੋਹ ਪਿਆਰ ਕਰਦਾ ਹੋਵੇ, ਬੁਲਾਉਂਦਾ ਚਲਾਉਂਦਾ ਹੋਵੇ ਬੰਦੇ ਨੂੰ, ਦਿਲ ਦਾ ਬੰਦਾ ਸਾਫ਼ ਹੋਵੇ, ਕੱਪੜੇ ਨਹੀਂ ਜੱਜ ਕਰਦੇ, ਕੱਪੜੇ ਨਹੀਂ ਮਾਇਨੇ ਰੱਖਦੇ ਬੰਦੇ ਨੂੰ।
ਅੱਛਾ।
ਬੰਦੇ ਦਾ ਕਿਰਦਾਰ ਵਧੀਆ ਹੋਣਾ ਚਾਹੀਦਾ, ਕਿਵੇਂ ਕਹਿੰਦਾ ਕਿਰਦਾਰ ਹੁੰਦਾ ਬੰਦੇ ਦਾ, ਵੀ ਰਹਿਣੀ ਬਹਿਣੀ ਬੰਦੇ ਦੀ, ਬੋਲ ਚਾਲ ਆ, ਉਹ ਵਧੀਆ ਹੋਣੀ ਚਾਹੀਦੀ।
ਚਾਹੇ ਬੰਦਾ ਕੱਪੜਾ ਇੱਕੇ ਪਾਈ ਜਾਵੇ ਹੈ ਮੋਗਿਆਂ ਵਾਲੇ।
ਨਹੀਂ, ਐ ਨਹੀਂ ਵੀ ਮੈਨੂੰ ਮੇਰੇ ਕੋਲੇ ਕੱਪੜੇ ਵੀ ਨਹੀਂ ਬੰਦੇ ਨੂੰ ਉਹ ਕਰਦੇ ਹੈਗੇ ਵੀ ਕੱਪੜੇ ਨਾਲ ਬੰਦਾ ਵੱਡਾ ਹੁੰਦਾ।
ਇਹ ਤਾਂ ਗੱਲ ਸਹੀ ਆ। ਕੱਲਾ ਕੱਪੜਾ ਵੀ ਕੀ, ਜੇ ਉਹਨੂੰ ਬੋਲਣ ਦੀ ਅਕਲ ਨਹੀਂ ਹੋਊਗੀ, ਹਨਾ, ਫਿਰ ਉਹਦੇ ਕੱਪੜੇ ਪਾਇਆਂ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਇਹ ਤਾਂ ਗੱਲ ਆ।
ਤੇ
ਸਾਰੀ ਚੀਜ਼ ਪਤਾ ਕੀ ਵਧੀਆ ਲੱਗਦੀ ਆ, ਜਿਵੇਂ ਆਪਾਂ ਕਹਿੰਦੇ ਵੀ ਕੋਈ ਵੀ ਚੀਜ਼ ਆ ਵਧੀਆ ਉਦੋਂ ਲੱਗਦੀ ਆ ਜਦੋਂ ਆਪਾਂ ਸਾਰੇ ਆਪਣੇ ਤਾਲਮੇਲ ਮਿਲਦੇ ਹੋਣ ਬੰਦੇ ਦੇ। ਕੱਪੜੇ ਦਾ ਵਧੀਆ ਪਾਇਆ ਹੋਵੇ, ਉਹ ਬੰਦੇ ਨੂੰ ਤਰੀਕਾ ਵਧੀਆ ਬੋਲਣਾ ਚਾਹੀਦਾ, ਕਿਵੇਂ ਬੋਲਿਆ ਕਰਦੇ ਕਿਸੇ ਨਾਲ।
ਰਿਸਪੈਕਟ ਦਿੰਦਾ ਹੋਵੇ ਹਰ ਇੱਕ ਬੰਦੇ ਨੂੰ, ਹਨਾ।
ਹਾਂ
ਤੇ ਲਵੇ ਨਹੀਂ ਲੱਗਣ ਦਿੰਦੇ, ਕਈ ਤਾਂ ਕਹਿੰਦੇ ਨੇ ਸਾਡੇ ਕੱਪੜੇ ਨਾ ਖਰਾਬ ਹੋ ਜਾਣ, ਹਨਾ। ਤੇ ਬਸ ਪਿਆਰ ਹੋਣਾ ਜ਼ਰੂਰੀ ਆ, ਪੈਸਾ ਪੂਸਾ ਕੁਛ ਨਹੀਂ ਹੈਗਾ, ਇਹ ਤਾਂ ਸਿਰਫ ਇੱਕ ਮਨ ਸਰਸਾ ਕਿ ਬਸ ਇੱਕ ਇਹ ਆ ਵੀ ਇਹਨਾਂ ਬਿਨਾਂ ਸਰਦਾ ਵੀ ਨਹੀਂ ਹੈਗਾ, ਹਨਾ।
ਹਾਂ ਜੀ, ਬਿਲਕੁਲ ਉਹ ਤਾਂ
ਜੇ ਆਪਾਂ ਪਾਵਾਂਗੇ ਨਹੀਂ ਤਾਂ ਅਗਲਾ ਕਹਿੰਦਾ ਪਤਾ ਨਹੀਂ ਇਹਨਾਂ ਕੋਲੇ ਹੈ ਨਹੀਂ ਇਹ ਚੀਜ਼ ਨੇ ਵੀ ਹੁੰਦਾ ਸਭ ਕੋਲ ਆ। ਗੱਲ ਇਹ ਆ ਵੀ ਅਗਲੇ ਦੇ ਮਨ ਦੀ ਆ, ਹਨਾ, ਵੀ ਉਹਨੂੰ ਕਿਹੜੀ ਚੀਜ਼ ਵਧੀਆ ਲੱਗਦੀ ਹੈ, ਕਿਹੜੇ ਨਾਲ ਉਹਨੂੰ ਖੁਸ਼ੀ ਮਿਲਦੀ ਆ। ਮਾਇਨੇ ਆ ਜਿਹੜੀ ਸਾਰੀ ਗੱਲ ਉਹ ਖੁਸ਼ੀ ਦੀ ਆ। ਕਿਸੇ ਨੂੰ ਥੋੜੇ ਨਾਲ ਖੁਸ਼ੀ ਮਿਲਦੀ ਆ, ਕਿਸੇ ਨੂੰ ਬਹੁਤੇ ਨਾਲ ਖੁਸ਼ੀ ਮਿਲਦੀ ਆ, ਇਹ ਚੀਜ਼ ਆ। ਤੇ ਬੱਚੇ ਅੱਜ ਸਕੂਲ ਗਏ ਹੋਏ ਨੇ ਸਾਡੇ, ਤੇ ਜਦੋਂ ਉਹ ਨਾਲ ਹੁੰਦੇ ਨੇ ਫਿਰ ਤਾਂ ਸਾਡੇ ਕੰਮ ਬਹੁਤ ਘੱਟੇ ਹੁੰਦੇ ਨੇ। ਤੇ ਜਦੋਂ ਸਕੂਲ ਵਗ ਜਾਂਦੇ ਨੇ ਚਲੋ ਫਿਰ ਐਂ ਹੁੰਦਾ ਵੀ ਫਟਾਫਟ ਹਨਾ ਜਿਹੜਾ ਕੰਮ ਕਰਨਾ ਉਹ ਕਰੀਏ। ਉਹ ਪਹਿਲਾਂ ਖਾਣ ਪੀਣ ਨੂੰ ਭੱਜਦੇ ਨੇ, ਉਹਨਾਂ ਨੂੰ ਮਸਾਂ ਮੌਕਾ ਮਿਲਦਾ ਵੀ ਖਾਈਏ ਜਾ ਕੇ ਬਾਹਰ। ਹਾਲੇ ਤੋਂ ਕਹਤੀ ਮੰਮਾ 26 ਜਨਵਰੀ ਨੂੰ ਸਾਨੂੰ ਛੁੱਟੀ ਹੋ ਗਈ, ਜਿਹੜਾ ਸਾਡਾ ਸਮਾਨ ਰਹਿ ਗਿਆ ਸਾਨੂੰ 26 ਜਨਵਰੀ ਨੂੰ ਦਵਾ ਕੇ ਲੈ ਕੇ ਆਇਓ, ਨਾਲ ਮੈਨੂੰ ਲੈ ਕੇ ਜਾਇਓ, ਉਹਦੇ ਸੂਟ ਵਗੈਰਾ ਲੈਣੇ ਨੇ ਹਾਲੇ ਸਟਿਚ ਕਰਵਾਉਣਾ।
ਕਹਿੰਦੀ ਮੈਂ ਪਾਠ ਤੇ ਪਾਉਣਾ ਸੂਟ, ਤੇ ਦੇਖਦੀ ਹਾਂ ਜੇ ਅੱਜ ਟਾਈਮ ਲੱਗਿਆ ਤਾਂ ਉਹ ਵੀ ਲੈ ਜਾਊਂਗੀ। ਬਾਕੀ ਦੇਖਦੇ ਹਾਂ ਆਪਾਂ ਸੰਗਰੂਰ ਜਾ ਕੇ ਜੀ, ਫੇਰ ਮਿਲਦੇ ਹਾਂ ਆਪਾਂ।
ਆ ਦੇਖੀ ਉਖਲੇ ਕਿੰਨੇ ਖਰਾਬ ਆ, ਦੇਖੀ ਆ ਰਹੇ ਦੇਖ ਲਾ।
ਆਪਾਂ ਪਹੁੰਚ ਗਏ ਹਾਂ ਜੀ ਸੰਗਰੂਰ ਸ਼ਹਿਰ ਦੇ ਵਿੱਚ, ਤੇ ਆਪਾਂ ਇੱਥੋਂ ਜਿੰਦਲ ਵਾਲਿਆਂ ਤੋਂ ਕਰਾਵਾਂਗੇ ਪਹਿਲਾਂ ਵਿੱਕੀ ਦੀ ਅਲਟਰਾਸਾਊਂਡ, ਕਿਉਂਕਿ ਟਾਈਮ ਲੱਗ ਜਾਂਦਾ ਉਹ ਚੀਜ਼ ਨੂੰ, ਤਾਂ ਕਰਕੇ ਜਿਹੜਾ ਕੰਮ ਪਹਿਲਾਂ ਜ਼ਰੂਰੀ ਆ ਉਹੀ ਕਰੀਏ, ਬਾਕੀ ਤਾਂ ਬਾਅਦ 'ਚ ਵੀ ਹੋ ਜਾਂਦੇ ਨੇ ਹਨਾ। ਤੇ ਦੇਖਦੇ ਹਾਂ ਹੁਣ ਉਹ ਅੱਗੇ ਜੇ ਆ ਨਾ ਉਹਦੇ ਸਰਕਾਰੀ ਹਸਪਤਾਲ ਕੋਲ।
ਉਹ ਚੌਂਕ ਟੱਪ ਗਿਆ ਜੀ, ਬਰਨਾਲਾ ਕੈਂਚੀ ਆਉਣਗੇ। ਪਹਿਲਾਂ ਉਹ ਰਲਵੇ ਚੌਂਕ, ਇਹ ਦੂਜਾ ਹਾਂ ਆਉਣਗੇ ਬਰਨਾਲਾ ਕੈਂਚੀਆਂ, ਫੇਰ ਆਊਗਾ ਸਰਕਾਰੀ ਹਸਪਤਾਲ।
ਬਹੁਤ ਆਇਆ ਅਸੀਂ ਉਰੇ, ਬਹੁਤ ਗੇੜੇ ਮਾਰੇ ਨੇ ਜਸਨੀਤ ਵੇਲੇ। ਸੰਗਰੂਰ ਤਾਂ ਐ ਬਣਾ ਲਿਆ ਤੀ ਦੜਬੇ ਵਾਂਗੂ, ਆਉਣਾ ਜਾਣਾ।
ਮਹੀਨੇ ਚ ਇੱਕ ਵਾਰੀ ਆਉਂਦੇ ਰਿਹਾ ਨਾ, ਘੱਟੋ ਘੱਟ ਇੱਕ ਵਾਰੀ ਤਾਂ ਆਉਂਦੇ ਮਹੀਨੇ ਚ।
ਇੱਕ ਮਹੀਨੇ 'ਚ ਦੋ ਵਾਰ, 15 15 ਦਿਨਾਂ ਬਾਅਦ।
ਪਹਿਲਾਂ ਤਾਂ ਇੱਕ ਵਾਰੀ, ਫਿਰ ਦੋ ਵਾਰੀ ਆਉਣ ਲੱਗ ਗਏ ਸੀ।
ਤੇ
9 ਮਹੀਨੇ 18 18 20 ਵਾਰੀ ਆ ਗਏ ਫਿਰ 9 ਮਹੀਨੇ ਚ।
ਔਰ ਫਿਰ ਵਿੱਚ ਦੀ ਕਈ ਵਾਰ ਮਹੀਨੇ ਬਾਅਦ ਵੀ ਬੁਲਾ ਲੈਂਦੇ ਤੇ, ਮਤਲਬ ਵੀ 15 ਕੁ ਵਾਰ ਤਾਂ ਹੋਈ ਆ, ਆਈ ਆ। ਬਾਂਸਲ ਦੇ ਡਾਕਟਰ ਬਾਂਸਲ, ਬੱਚਿਆਂ ਵਾਲਾ ਸ਼ੀਸ਼ੂ ਕੇਅਰ ਫੇਮਸ ਨੇ ਉਰੇ ਦੇ।
ਬਾਬਾ ਜੀ ਖੜ ਜਾਓ, ਖੜ ਜਾਓ ਬਾਬਾ ਜੀ, ਖੜ ਜਾਓ, ਖੜ ਜਾਓ ਬਾਬਾ ਜੀ, ਖੜ ਜਾਓ। ਇੰਨੀ ਕਾਹਲ ਨਾ ਕਰੋ ਬਾਬਾ ਜੀ, ਇੰਨੀ ਕਾਹਲ।
ਆ ਬਾਬੇ ਮਰੂਤੀਆਂ ਆਲਟੋ ਆਈਆਂ ਇਹਨਾਂ ਵਾਸਤੇ ਹੀ ਨੇ।
ਹੋਰ
ਤੇ ਜਾਂਦੇ ਨੇ ਖਿੱਚੇ। ਇੱਕ ਮਿੰਟ ਦੇਖੀ ਕਿੰਨਾ ਤੇਜ਼ ਆ।
ਖੜਦੇ ਨਹੀਂ ਲੋਕ ਉਧਰ ਉਧਰ ਹੀ ਦੱਸ, ਤੇਜ਼ੀ ਵਾਲੀ ਕਰਦੇ ਵੀ ਇਸ ਥਾਂ ਮਿਲ ਜਾ ਮਾੜਾ। ਹੁਣ ਆਪਾਂ ਵੀ ਤਾਂ ਹੌਲੀ ਹੌਲੀ ਜਾਣ ਲੱਗ ਰਹੇ ਹਾਂ।
ਉਹੀ ਤਾਂ ਹੈਗਾ ਵੀ ਆਪ ਤਾਂ ਮਰਦੇ ਹੋ, ਨਾਲ ਦੂਜਿਆਂ ਨੂੰ ਵੀ ਲੈ ਕੇ ਬਹਿ ਜਾਂਦੇ ਹੋ ਵੀ ਹੌਲੀ ਤੁਸੀਂ ਉਹ ਕਰ ਲਓ।
ਭੱਜ ਜਾਂਦਾ, ਭੱਜ ਜਾਂਦਾ।
ਡੌਗੀ ਲਈ। ਹਾਂਜੀ, ਅਸੀਂ ਨੇ ਜੁੱਤੀਆਂ ਵਾਲੀ ਆ ਜਿਹੜੀ ਆਪਣੀ ਸ਼ੋਪਿੰਗ ਕੰਪਲੀਟ ਕਰ ਲਈ ਆ ਹਨਾ, ਮੇਰੀਆਂ, ਵਿੱਕੀ ਦੀਆਂ ਤੇ ਮੱਘਰ ਦੀਆਂ ਤੇ ਜਸਨੀਤ ਦੀਆਂ, ਸਾਡੀਆਂ ਚਾਰਾਂ ਦੀਆਂ ਜੁੱਤੀਆਂ ਆ ਚੁੱਕੀਆਂ ਨੇ। ਤੇ ਰਹਿ ਗਏ ਹਰਪ੍ਰੀਤ ਤੇ ਸਾਹਿਬ, ਉਹ ਹੁਣ ਆਪਦੀਆਂ ਲੈ ਆਉਣਗੇ। ਦਿੜਬੇ ਤੋਂ ਲੈ ਕੇ ਜਾਣੀਆਂ ਨੇ ਤਾਂ ਉਹਨਾਂ ਦੀ ਮਰਜ਼ੀ ਆ, ਸੰਗਰੂਰ ਆਉਣਾ ਤਾਂ ਉਹ ਸੰਗਰੂਰ ਤੋਂ ਲੈ ਜਾਣਗੇ। ਆਪਾਂ ਪਹੁੰਚ ਗਏ ਜੀ ਕਾਰ ਪਾਰਕਿੰਗ ਦੇ ਵਿੱਚ। ਹੁਣ ਆਪਾਂ ਆਪਣੀ ਗੱਡੀ ਕੱਢਦੇ ਹਾਂ ਬਾਹਰ ਤੇ ਚੱਲਦੇ ਹਾਂ ਘਰਾਂ ਨੂੰ। ਕਾਫੀ ਟਾਈਮ ਲੱਗ ਗਿਆ ਤੇ ਹਰਪ੍ਰੀਤ ਦਾ ਜਿਹੜਾ ਸੂਟ ਡਾਈ ਕਰਵਾਉਣਾ ਸੀ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਗਿਆ ਤੇ ਬੜੀ ਮੁਸ਼ਕਲ ਨਾਲ ਹੋਇਆ। ਦਿੜਬੇ ਤਾਂ ਪਹਿਲਾਂ ਹੋਇਆ ਨਹੀਂ, ਫਿਰ ਸੰਗਰੂਰ ਆਏ ਤਾਂ ਹੀ ਡਾਈ ਲਓ ਜੀ, ਕਰਵਾਇਆ ਉਹਦਾ ਸੂਟ। ਸ਼ਾਪਿੰਗ ਲਈ ਆ ਅਸੀਂ ਨੇ ਕਰ।
ਇਹ ਆ ਗਿਆ ਘੰਟਾ ਘਰ ਚੌਂਕ ਹੈ, ਘੰਟਾ ਘਰ ਚੌਂਕ ਇੱਧਰ ਸੰਗਰੂਰ ਦਾ ਮਸ਼ਹੂਰ ਚੌਂਕ ਆ ਪੂਰਾ ਹੈ।
ਓਕੇ, ਠੀਕ ਆ, ਹੁਣ ਆਪਾਂ ਚੱਲਾਂਗੇ ਅੱਡੇ ਕਣੀ। ਬਿੱਟੂ ਛੋਲੇ ਭਟੂਰੇ ਮਹਾਂ ਕਿਤੇ ਜੁੱਤੀਆਂ ਜਾਤੀਆਂ ਵਾਲਾ ਭਾਈ ਆ।
ਉਧਰ ਬਣਾ ਦੋ ਆਹ ਰੇੜੀ ਛੋਲੇ ਭਟੂਰੇ ਬਹੁਤ ਕਰਦੇ ਹੁੰਦੇ ਨੇ।
ਅੱਛਾ, ਆਹ ਤੀ ਘੰਟਾ ਘਰ, ਠੀਕ ਆ।
ਘੰਟਾ ਘਰ ਤੋਂ ਕਰਦੇ ਨੇ। ਸੰਗਰੂਰ ਦਾ ਇਹ।
ਓਕੇ, ਚਲੋ।
ਉਰੀ ਉਹ ਆ ਗਿਆ, ਕੋਰਟ ਆ ਗਿਆ ਇੱਥੇ, ਕਚਹਿਰੀਆਂ ਇੱਧਰ ਆ ਗਈਆਂ ਰਾਤ ਹੀ ਮੈਂ।
ਮੈਨੂੰ ਲੱਗਦਾ ਆਪਾਂ ਨੂੰ ਸੰਗਰੂਰ ਹੀ ਆਉਣਾ ਚਾਹੀਦਾ ਸ਼ਾਪਿੰਗ ਕਰਨ ਵਾਸਤੇ, ਕੀ ਖਿਆਲ ਆ?
ਪੈਸੇ ਵੀ ਫਿਰ ਖੁੱਲੇ ਜਿਹੇ ਲੱਭੇ ਉਹਦੇ।
ਦਿੜਬਾ ਵੀ ਤਾਂ ਉਨੀ ਮਾਂਜਦਾ ਆਪਾਂ ਨੂੰ।
ਨਹੀਂ, ਤੇਰੇ ਪਹਿਲਾਂ ਭੇਤ ਆਪਾਂ ਨੂੰ, ਤੇਰੇ ਪਿਆ ਤਾਂ ਭੇਤ ਆ।
ਬਸ ਥੋੜਾ ਜਿਹਾ ਐਂ ਆ ਵੀ ਜਿੱਥੇ ਬੰਦਾ ਕਹਿੰਦੇ ਨੇ ਘਟਾ ਲੈਂਦਾ ਹੁੰਦਾ।
ਹੋਰ।
ਜੇ 10 ਰੁਪਏ ਘੱਟ ਜੇ ਹੈ, ਕਹਿੰਦੇ ਉਹ 10 ਰੁਪਈਆਂ ਦੀ ਮਾਣ ਵਾਧੂ ਹੁੰਦਾ। ਤੇ ਸ਼ਾਪਿੰਗ ਕਰ ਲਈ ਆ, ਜੁੱਤੀਆਂ ਜਾਤੀਆਂ ਲੈ ਲਈਆਂ ਅਸੀਂ ਨੇ। ਹਾਂ, ਮੱਘਰ ਸਿੰਘ ਕਹਿੰਦਾ ਮੈਂ ਪਾਤੜਾਂ ਤੋਂ ਲੈ ਕੇ ਆਉਂਗਾ। ਵਿੱਕੀ ਨੇ ਉਰੋਂ ਲੈ ਲਈਆਂ, ਮੈਂ ਲੈ ਲਈਆਂ, ਜਸਨੀਨ ਨੇ ਲੈ ਲਈਆਂ, ਰਹਿ ਗਏ ਹਰਪ੍ਰੀਤ ਤੇ ਸਹਿਬ। ਇੱਕ ਦਿਨ ਆ ਕੇ, ਕਿਉਂਕਿ ਸਹਿਬ ਦਾ ਹਲੇ ਕੋਟ ਪੈਂਟ ਵਗੈਰਾ ਅਚਕਨ ਵਗੈਰਾ ਕਰਨਾ ਹਨਾ, ਫਿਰ ਉਹਦੇ ਹਿਸਾਬ ਨਾਲ ਹੀ ਉਹਦੀ ਜੁੱਤੀ ਜੋੜਾ ਲਿਆ ਜਾਊਗਾ। ਜਸਨੀਤ ਦਾ ਸੂਟ ਸਾਟ ਦੇ ਨਾਲ ਆਪਾਂ ਨੇ ਲੈ ਲਿਆ। ਇੱਕ ਮਿੰਟ, ਇੱਕ ਮਿੰਟ, ਦੋਨੋਂ ਇਕੱਠੀ ਲਾਗੇ ਮੋੜਨਾ। ਟਾਈਮ ਲੱਗ ਜਾਂਦਾ, ਮੱਲੋ ਮੱਲੀ 1 ਵੱਜ ਗਿਆ ਸਾਨੂੰ ਸ਼ੋਪਿੰਗ ਕਰਦਿਆਂ ਨੂੰ। ਜਾਮ ਲੱਗ ਗਿਆ, ਖੜਾ ਰਹਿ। ਲਓ ਜੀ, ਇਹ ਹੈਗਾ ਸੰਗਰੂਰ ਦਾ ਬੱਸ ਅੱਡਾ।
ਮਾਰੇ ਹਮ ਮੁਰੇ ਆ ਅੱਗੇ ਜਾਮ ਲੱਗਿਆ, ਕਿਵੇਂ ਖੜੇ ਨੇ ਭਾਈ ਮੂਹਰੇ ਕੌਣ ਖੜੇ?
ਇਹ ਤਾਂ ਊਂ ਵੈਸੇ ਕਾਸੇ ਵਾਲੇ ਹੋਣੇ।
ਛੱਡਣ ਆਏ ਬਾਬੇ ਨੂੰ ਕੋਈ। ਬਾਬਿਆਂ ਦੀ ਉਹ ਬੰਦੇ ਖਾਣਾ ਕਰਿਆ।
ਕੋਈ ਸਵਾਰੀਆਂ ਚੱਕਦੇ ਤਾਰਦੇ ਆ। ਪਹਿਲਾਂ ਦੋ ਚਿਟਕਣੀਆਂ ਵਾਲੇ ਬੈਗ
ਆ ਦੇਖ, ਆ ਜਾਮ ਲੱਗਦਾ ਹੁੰਦੀ ਬੱਚਾ ਔਰ ਵੀ ਕਹਿੰਦੇ ਜਾਮ ਲੱਗਦਾ ਮੂਹਰੇ ਦੇ।
ਆ। ਕਿੰਨੇ ਸੋਹਣੇ ਬੈਗ ਪਏ ਨੇ ਕੱਪੜਾ ਲੀੜਾ ਪਾਉਣ ਨੂੰ। ਫਿਰ ਐ ਇੰਨਾ ਕੁ ਤਾਂ ਹੁੰਦਾ ਹੀ ਹੁੰਦਾ ਰਸ਼। ਸਮਾਣੇ ਦੇਖਿਆ ਕਿੰਨਾ ਹੁੰਦਾ ਉੱਥੇ।
ਪੁਲਿਸ ਦੇ ਕੇ ਕਹਿੰਦਾ ਕੱਢ ਕੇ ਮੁੜ ਦਾ ਤੇਰੇ ਹੱਟ ਕਹਿੰਦਾ ਯਾਰ ਦਾ ਕੱਢ ਕੇ ਇੱਕ।
ਇੱਕ ਨਹੀਂ ਲੱਗਦੀ ਹੁੰਦੀ ਇਕੱਠੀ, ਆਪਾਂ ਫਿਰ ਤਿੰਨ ਚਾਰ ਲਵਾਵਾਂਗੇ।
ਔਰ ਬਹੁਤ ਦੀ ਪੀੜਾ ਆ ਹੁਣ ਚਾਰੇ।
ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਦਿੜਬੇ ਤੇ ਵਿੱਕੀ ਇੱਧਰ ਸੌਦਾ ਲੈਣ ਗਿਆ ਹੋਇਆ ਸੌਦੇ ਦੀ ਦੁਕਾਨ ਦੇ ਵਿੱਚ। ਸੌਦੇ ਤੋਂ ਵਿੱਕੀ ਥੋੜਾ ਜਿਹਾ ਜ਼ਿਆਦਾ ਭੱਜਦਾ, ਕਹਿੰਦਾ ਫੇਰ ਲੈ ਜਾਂਗੇ। ਮੈਂ ਕਿਹਾ ਨਹੀਂ, ਕੱਲ੍ਹ ਵੀ ਲੈਣਾ, ਅੱਜ ਵੀ ਲੈਣਾ ਹਨਾ। ਮੈਂ ਕਿਹਾ ਹੁਣ ਟਾਈਮ ਹੈਗਾ ਤਾਂ ਸੌਦਾ ਲੈ ਚੱਲ, ਜਿਹੜੇ ਦੋ ਚਾਰ ਲੈਣੇ ਨੇ ਮੈਂ ਕਿਹਾ ਲੈ ਆ ਜਾ ਕੇ। ਇਹਨੂੰ ਐਵੇਂ ਦਾ ਕਹਿੰਦਾ ਚੱਲ ਪਰਸੋਂ ਨੂੰ ਵੀਡੀਓ ਕਰਾਂਗੇ ਹਨਾ, ਫੇਰ ਲੈ ਜਾਂਗੇ। ਮੈਂ ਕਿਹਾ ਫਿਰ ਪਰਸੋਂ ਨੂੰ ਹਨੇਰਾ ਹੋ ਜਾਣਾ ਆਉਂਦੇ ਜਾਂਦੇ ਨੂੰ ਕਈ ਵਾਰ। ਹੁਣ ਤਾਂ ਹਲੇ 2 ਵਜੇ ਨੇ, ਆਪਾਂ ਲੈ ਚੱਲਦੇ ਆ।
ਗਿਆ ਹੋਇਆ, ਦੇਖਦੇ ਆ ਹੁਣ ਸੌਦਾ ਲੈ ਕੇ ਆਉਂਦਾ ਤੇ ਫੇਰ ਆਪਾਂ ਚੱਲਾਂਗੇ ਜੀ ਵਿੱਕੀ ਦੀ ਜਾੜ ਦਿਖਾਉਣ, ਇਹਦੇ ਦੰਦਾਂ ਦਾ ਟਰੀਟਮੈਂਟ ਕਰਵਾਉਣਾ ਥੋੜਾ ਜਿਹਾ, ਮੈਂ ਦਿਖਾਉਣੇ ਨੇ ਆਪਣੇ। ਤੇ ਫਿਰ ਆਪਾਂ ਹੁਣ ਕੌਰੀਆਂ ਜਾਵਾਂਗੇ, ਕਿਉਂਕਿ ਐ ਹੋ ਜਾਂਦਾ ਜਿਸ ਦਿਨ ਆਪਾਂ ਬਾਹਰ ਨਿਕਲੀਏ ਵੀ ਸਾਰੇ ਕੰਮ ਕਰੇ ਆਈਏ। ਫੋਨ ਆ ਰਿਹਾ,
ਹੁਣ
ਪਤਾ ਨਹੀਂ ਕੰਪਨੀ ਕੁੰਪਨੀ ਵਾਲੇ ਨਾ ਹੁਣ ਚੈੱਕ ਕਰ।
ਮੇਰਾ ਨੂੰ ਹੋਰ ਹੋਣਾ ਕੋਈ।
ਚਲ ਕੋਈ ਨਾ, ਪਹਿਲਾਂ ਅੱਗੇ ਦੇਖ ਲਓ, ਫਿਰ ਚੱਲਦੇ ਆਪਾਂ।
ਕੀ ਦੇਖਣਾ?
ਦੇਖੋ ਜੀ, ਆਹ ਪੁਲ ਸੀ ਐਡਾ ਵੱਡਾ ਕ੍ਰਾਸ ਕਰਕੇ ਜਿਹੜੀ ਗੱਡੀ ਇਹ ਆਹ ਦਰਖਤ ਆ, ਆਹ ਦਰਖਤ ਦੇ ਇੱਥੇ ਵੱਜੀ ਆ ਕੇ, ਦੇਖੋ।
ਬਹੁਤ ਉੱਚੇ ਉੱਚੇ ਤਾਂ
ਹੋਰ ਹੋਰ ਗੱਡੀ ਬਿਲਕੁਲ ਹੀ ਇਕੱਠੀ ਹੋ ਗਈ। ਇੱਥੇ ਹੀ ਖੜੀ ਸੀ ਉਹ ਗੱਡੀ ਉਸ ਦਿਨ, ਲੈ ਗਏ ਹੁਣ ਤਾਂ ਮੈਨੂੰ ਲੱਗਦਾ।
ਖੜੀ ਆ ਪਿੱਛੇ, ਖੜੀ ਆ ਉਧਰ, ਉਹ ਖੜੀ ਆ ਪਿੱਛੇ ਦੇਖ।
ਹੂੰ।
ਉਹ ਖੜੀ ਆ ਪਿੱਛੇ।
ਨਹੀਂ, ਅੱਗੇ ਦੇਖ ਲੈ ਚੱਲ ਤੂੰ ਤਾਂ। ਉਹ ਖੜੀ ਆ, ਉਹ ਖੜੀ ਆ ਫੈਕਟਰੀ ਕੋਲ, ਬਿਲਕੁਲ ਹੀ ਇਕੱਠੀ ਹੋਈ ਪਈ ਆ। ਜਦੋਂ ਇੰਨਾ ਜੰਪ ਕਰੂਗੀ ਗੱਡੀ ਫਿਰ ਤਾਂ ਇਕੱਠੀ ਹੋਣੀ ਆ, ਕਿਉਂਕਿ ਇਹਦਾ ਇੱਕ ਲਿਫਾਫਾ, ਪਤਾ ਨਹੀਂ ਰੱਬ ਜਾਣੋ ਸ਼ਰਾਬ ਪੀਤੀ ਹੋਈ ਸੀ ਉਹਨਾਂ ਦੀ ਹਨਾ ਜਾਂ ਕੋਈ ਕੁਦਰਤੀ ਧੁੰਦ ਧੰਦ, ਪਰ ਇੰਨਾ ਜੰਪ ਗੱਡੀ ਭੱਜੀ ਹੋਈ ਏ ਕਰੂਗੀ ਵੀ ਐਡਾ ਪੁਲ ਕ੍ਰਾਸ ਕਰ ਜੇ, ਜਿਵੇਂ ਗੱਡੀ ਦੇ ਫੰਗ ਲੱਗੇ ਹੋਣ, ਇਸ ਹਿਸਾਬ ਨਾਲ ਗੱਡੀ ਨੇ ਉਹ ਕਰਿਆ।
ਉਹਦੇ ਧੁੰਦ ਬਹੁਤ ਹੀ ਹੁੰਦੀ, ਧੁੰਦ ਬਹੁਤ ਹੀ ਉਹਦੇ ਸ਼ਾਮ ਨੂੰ। ਭੁੱਲ ਗਏ ਮੁੰਡੇ ਵੀ ਮੂਹਰੇ ਪੁਲ ਬਣ ਰਿਹਾ ਵਿਚਾਰੇ ਆਪਾਂ।
ਹਾਂ, ਗੱਡੀ ਭੱਜੀ ਹੋਈ ਵੀ ਸਿੱਧਾ ਰੋਡ ਆ, ਬਸ ਇਸ ਹਿਸਾਬ ਨਾਲ ਉਹ ਹੋ ਗਿਆ। ਚਲੋ ਬਾਕੀ ਕਰਮਾਂ 'ਚ ਕਹਿੰਦੇ ਜਿੰਨੀ ਕੁ ਲਿਖੀ ਹੋਈ ਹੁੰਦੀ ਆ ਹਨਾ, ਉਹ ਤਾਂ ਹਰ ਹੀਲੀ ਆਪਣੇ ਉਹ ਹੁੰਦਾ।
ਵੱਜ ਗਏ 2:45 ਆ, ਦੇਖ ਟਾਈਮ ਕਿੰਨਾ ਹੋ ਗਿਆ, ਡਾਕਟਰ ਜਾਣਗੇ ਭਾਈ।
ਹੋਰ ਬਾਕੀ ਇਹ ਆ ਭਾਈ ਹੌਲੀ ਜਾਇਆ ਕਰੋ ਹਨਾ, ਧੁੰਦ ਵਿੱਚ ਤਾਂ ਖਾਸ ਕਰਕੇ ਆ। 5 ਮਿੰਟ ਵੱਧ ਲੱਗ ਜਾਣਗੇ, 10 ਮਿੰਟ ਵੱਧ ਲੱਗ ਜਾਣਗੇ, ਸੇਫਟੀ ਤਾਂ ਹੈਗੀ ਆ ਆਪਣੀ। ਬਸ ਗੱਡੀ ਨੂੰ ਭਜਾਓ ਨਾ, ਆਰਾਮ ਨਾਲ ਜਾਓ।
ਠੀਕ ਆ।
ਕਹਿੰਦਾ ਕਰਚੇ ਨੂੰ ਕੱਢਾਂਗੇ ਫਿਰ ਆਪਾਂ, ਫਿਰ ਕੱਢ ਨਹੀਂ ਟਾਈਮ
ਆਪਾਂ ਕਈ ਵਾਰ ਕਰਦਾ ਕਈ ਦਿਨ ਚ ਆਉਣਾ ਪਊ, ਸਵੇਰੇ ਆਵਾਂਗੇ।
ਹੂੰ। ਅੱਜ ਸਵੇਰੇ ਹੀ ਲੱਗੀ ਦੀ ਗੱਡੀ ਜੀ ਤੇਰੇ ਇੱਧਰ।
ਅਸੀਂ ਅੱਜ ਕਹਾਂ ਗੱਡੀ ਸੰਗਰੂਰ ਬਸ ਸਾਨੂੰ ਕੋਈ ਕੰਮ ਤੇ ਲੱਗੇ।
ਉਦੋਂ ਖੜ ਜਾਂਦਾ ਮੈਨੂੰ ਜਾਂਦਾ। ਅੱਛਾ।
ਤੇ ਹੁਣ ਚੱਲ ਰਿਹਾ ਜੀ ਵਿੱਕੀ ਦੇ ਦੰਦਾਂ ਦਾ ਟਰੀਟਮੈਂਟ।
ਹੁਣ ਅਸੀਂ ਆ ਗਏ ਕੌਰੀਆਂ। ਕੌਰੀਆਂ ਤੋਂ ਅਸੀਂ ਦੰਦਾਂ ਦਾ ਟਰੀਟਮੈਂਟ ਕਰਾਉਂਦੇ ਹਾਂ, ਕਿਉਂਕਿ ਵਿੱਕੀ ਦੀ ਜਾੜ ਆ ਜਿਹੜੀ ਬਹੁਤ ਜ਼ਿਆਦਾ ਦੁਖ ਰਹੀ ਸੀ 2-3 ਦਿਨਾਂ ਦੀ। ਪਹਿਲਾਂ ਵੀ ਦਵਾਈ ਲੈ ਕੇ ਗਏ ਸੀ ਤੇ ਉਹਨਾਂ ਨੇ ਦੁਬਾਰਾ ਫੇਰ ਬੁਲਾਇਆ ਸੀ ਵੀ ਚਲੋ ਜਾਂਦੇ ਜਾਂਦੇ ਆਹ ਕੰਮ ਵੀ ਕਰੇ ਜਾਂਦੇ ਹਾਂ। ਲਈ ਕੰਨ ਲੈ ਫੜਾ ਦੇ ਉਹਨੂੰ, ਲੈ ਲੈ ਕੰਨਾਂ ਤੇ।
ਨਹੀਂ। ਪਰ ਉਹ ਕਿੱਥੇ ਆ ਜਿਹੜਾ ਤੇਰਾ?
ਆ ਲੈ ਦੇਖੀ, ਆ ਨੀਤੂ ਦੇ ਕੰਨ ਆ ਤੇ ਆ ਲਈ ਤੂੰ, ਨਹੀਂ ਤੂੰ ਦੱਬ ਹੁਣ।
ਮੇਰੇ ਵਾਲੇ ਤਾਂ ਸੀਗਾ, ਤੇਰੇ ਵਾਲੇ ਤਾਂ ਨਹੀਂ ਹੈਗਾ। ਤੇਰੇ ਕੰਨਾਂ ਵਾਸਤੇ ਆ ਗਿਆ।
Very good. ਤੇਰੇ ਜੂੜੇ ਕਰਕੇ ਪੁੱਤ ਉਹ ਮਿਲਿਆ ਨਹੀਂ ਹੈਗਾ ਫਿਰ ਵੱਡੀ, ਫਿਰ ਮੈਂ ਤੈਨੂੰ ਆ ਲੈ ਤੇ ਮੈਂ ਆਹ ਕਾਟੋ ਵਾਲੇ ਕੰਨ ਦੇਖਾ। ਨੀਜ ਨੀਜ।
ਮੰਮਾ, ਇਹਨੇ ਆ ਪੂਰਾ ਪੈਕੇਟ ਖਾਤਾ ਸੀ ਪਕੌੜੀਆਂ ਦਾ ਹੁਣ।
ਫੇਰ ਹੁਣ ਇਹਦੇ ਥੱਪੜ ਪੈਣਗੇ ਨਾ।
ਹੁਣ ਮੰਮਾ ਫੇਰ ਮੇਰੇ ਤੋਂ ਲੈ ਕੇ ਗਈ ਸੀ। ਮੰਮਾ ਨੇ ਦਿੱਤੇ ਸੀ, ਮੈਂ ਤਾਂ ਲੈ ਲਏ।
ਨੋ। ਪਸੰਦ ਆ ਹੈ?
ਤੇ ਮੈਂ ਤਾਂ ਤੇਰੇ ਜੋੜੇ ਕਰਕੇ ਲੈਤਾ।
ਪਸੰਦ ਆ? ਚਲੋ।
ਹਾਂ ਹਾਂ।
ਆ ਕੀ ਹੋਵੇ, ਆ ਕੀ ਹੋਵੇ? ਕੰਨ ਮਾਰਦੀ ਆ ਇਹ ਤਾਂ, ਕੰਨ ਮਾਰਦੀ ਆ ਵੇ, ਫੇਰ ਕੰਨ ਮਾਰਦੀ ਆ ਇਹ।
ਯਾਰ।
ਦੇਖਾ ਦੂਜੀ ਸਾਹਿਬ ਵਾਲੀ।
ਉਹ।